ਅੱਗੇ ਜਾਗ ਲੱਗ ਗਿਆ ਹੁਣ।
ਮਾੜੇ ਮੋਟੇ।
ਮਾੜੇ ਮੋਟੇ ਦਾ ਕੰਮ ਹੈਗਾ। ਨਹੀਂ, ਉਹ ਜਿਸ ਹਿਸਾਬ ਨਾਲ ਸਮਾਨ ਜੇ ਕੱਢ ਕੇ ਲਏ ਆ।
ਲੱਗਾ ਸਰ।
ਅ, ਅੱਜ ਅ, ਪਿਛਲੇ ਕਾਫੀ ਦਿਨਾਂ ਤੋਂ ਸਿਵਲ ਹਸਪੀਟਲ, ਸਿਵਲ ਸਰਜਨ ਦਫ਼ਤਰ ਦੇ ਵਿਖੇ ਪਿਛਲੇ ਪੰਜ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ, ਜਿਸ ਦੀ ਅਸੀਂ ਕੰਪਲੇਨ ਮਾਡਲ ਟਾਊਨ ਥਾਣੇ ਨੂੰ ਦੋ ਤਿੰਨ ਵਾਰੀ ਕਰ ਚੁੱਕੇ ਹਾਂ। ਬੀਤੀ ਰਾਤ ਫਿਰ ਸਿਵਲ ਸਰਜਨ ਦਫ਼ਤਰ ਦੇ ਅਕਾਊਂਟ ਬ੍ਰਾਂਚ ਵਿੱਚ ਚੋਰਾਂ ਨੇ ਫਿਰ ਚੋਰੀ ਕੀਤੀ, ਕਾਫੀ ਨੁਕਸਾਨ ਕੀਤਾ ਗਿਆ। ਸਰਕਾਰੀ ਰਿਕਾਰਡ ਦੀ ਭੰਨ ਤੋੜ ਕੀਤੀ, ਅਲਮਾਰੀਆਂ ਤੋੜੀਆਂ ਗਈਆਂ, ਏਸੀ ਵਗੈਰਾ ਹੋ ਗਏ, ਕੰਪਿਊਟਰ ਹੋ ਗਏ, ਜਿਸ ਕਾਰਨ ਸਰਕਾਰੀ ਜਿਹੜਾ ਕੰਮਕਾਜ ਉਹਦੇ ਵਿੱਚ ਕਾਫੀ ਵਿਘਨ ਪੈ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਸ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਕੋਈ ਵੱਡੀ ਘਟਨਾ ਅੱਗੇ ਤੋਂ ਨਾ ਹੋ ਸਕੇ।